ਇੱਕ ਦੇ ਭਰਾ ਮੇਰੇ ਆ ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿੰਨੂੰ ਮਰਜੀ ਠੀਕ ਹੈ ਇੱਕ ਦੇ ਇੱਕ ਦੇ ਜੱਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਬਾ ਸਾਡੇ ਵੱਲੋਂ ਕਿ ਜੇ ਤੇ ਮਾਰਾਂ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਝ ਹੋਇਆ ਤੇ ਸਾਡੇ ਤੋਂ ਬਰਾ ਕੋਈ ਨਹੀਂ ਹੋਏਗਾ ਪ੍ਰੋਬਲਮ ਕੀ ਹੈ ਮੈਨੂੰ ਇਹ ਦੱਸ ਮਣੀ ਜੀ ਕੱਜੂਰ ਵੀ ਕੋਈ ਮੇਰੀ ਕਲਸਟਰ ਲੋਥਿਆ ਕਲਸਟਰ ਜਿਹੜਾ ਦਾਰੂ ਦੇ ਨਾਲ ਪੂਰਾ ਡੱਤੀ ਹੋਈ ਆ ਠੀਕ ਹੈ ਤੇ ਛਾਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ ਤੇ ਉਹ ਦਾਰੂ ਦੇ ਨਾਲ ਪੂਰਾ ਆ ਕੋਈ ਨਹੀਂ ਲੱਤੋ ਜੀ ਕਿੰਦਾ ਡੱਟ ਹੋਇਆ ਤੇ ਬਜ਼ੁਰਗ ਮਾਤਾ ਦਾ ਕੀ ਕਸੂਰ ਈ ਜਿੰਨੂੰ ਕੁੱਟ-ਕੁੱਟ ਕੇ ਉਹਨੂੰ ਪ੍ਰੀਹਾਲਕਾ ਚਾੜ੍ਹ ਦਿੱਤੀ। ਕਿਨਾ ਟਾਈਮ ਦਾ ਦਰੂਪਿੰਦੇ ਨੂੰ? ਮੈਨੂੰ ਲੱਗਦਾ ਫਿਰ ਮੈਂ ਜੰਮਣ ਤੋਂ ਪਹਿਲਾਂ ਦੀ ਪਿੰਦੀ ਹੈ। ਜਿਹੜੀ ਸ਼ਬਦਾਵਲੀ ਸੀ ਤੁਹਾਡੀ? ਮੈਂ ਉਹ ਵੱਡ ਬੋਲ ਨਹੀਂ ਸਕਦਾ ਪੁੱਤੀ ਹੈ ਤੇ ਬਿੱਲੀ ਹੈ ਪਤਾ ਨਹੀਂ ਕੀ ਕੁਛ ਉਹਨੂੰ ਮਾਤਾ ਨੂੰ ਬੋਲਿਆ ਬਜ਼ੁਰਗ ਮਾਤਾ ਨੂੰ ਸ਼ਾਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹਿੰਦਾ ਉਹ ਵੀ ਜਿਹੜੇ ਇੱਕ ਬਜ਼ੁਰਗ ਨੂੰ ਉਹਨੇ ਬੋਲ ਪਈ ਬੋਲ ਰਹੇ ਮਰ ਜਾਣਾ ਮੇਰੀ ਗੱਲ ਸੁਣ ਇਨੂੰ ਬੈਂਕ ਦੀ ਨੌਕਰੀ ਮਿਲੀ ਫਗੜਾ ਨੌਕਰੀ ਮਿਲੀ ਨਾ ਪਰ ਆਪਣੇ ਬੱਚਿਆਂ ਨੂੰ ਖਾਣਦੇ ਆ ਨਹੀਂ ਕਿਉਂ ਨਹੀਂ ਮਿਲਲੀ ਉਹ ਕੇ ਮਰ ਜਾਣਾ ਚਾਹਿੰਦਾ ਉਹ ਵੀ ਜਿਹੜੇ ਇੱਕ ਬਜ਼ੁਰਗ ਨੇ ਉਹਨੇ ਬੋਲਤ ਨਹੀਂ ਬੋਲਣੇ ਮਰ ਜਾਣਾ ਨਹੀਂ ਦਾ ਮੇਰੀ ਗੱਲ ਸੁਣ ਇਹਨੂੰ ਬੈਂਕ ਦੀ ਨੌਕਰੀ ਮਿਲੀ ਫਗੜਾ ਨੌਕਰੀ ਮਿਲੀ ਨਾ ਪਰ ਆਪਣੇ ਬੱਚਿਆਂ ਨੂੰ ਖਾਣਦੇ ਆ ਨਹੀਂ ਕਿਉਂ ਨਹੀਂ ਮਿਲ ਲਈ ਜੀਣਾ ਹਣਾ ਤੁਸੀਂ ਕਰ ਦਿੱਤਾ ਉਹ ਤਾਂ ਮੁਜਾਕ ਤਾਂ ਬਜ਼ੁਰਗ ਦੀ ਹੋਈ ਆ ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ ਵਾਤਾ ਦੀ ਬੇਹਾਲਤ ਕੀ ਆ ਦੀ ਉਹ ਡਰਦੇ ਮਾਰੇ ਮਾਤਾ ਕੁਝ ਕਹਿੰਦੀ ਨਹੀਂ ਪਈ ਮਾਤਾ ਜੀ ਆਹ ਮਾਤਾ ਕਿੱਥੇ ਜਾਂਦੀ ਆਹ ਬੁੱਢੀ ਵਰੀ ਕਿੱਥੇ ਜਾਣਾ ਏ ਇਧਰ ਆ ਤੀਰਥ ਸਥਾਨ ਤੋਂ ਨਹੀਂ ਮੁੱਢੇ ਵਾਲੇ ਕਿਥੇ ਨਹੀਂ ਚਲ ਮੈਂ ਆਪਣੀ ਇਥੇ ਦਰਦੀ ਆ ਦਰਤ ਪਾਸੇ ਨਾ ਜਾਣੀ ਬਾਬੀ ਆ ਬਾਬੀ ਆ ਗੁਰਪਤ ਆ ਚਲਿੱਤਰ ਆ ਨਾ ਜਿਹੜੇ ਅਸੀਂ ਚਲਿੱਤਰ ਬਹੁਤ ਇਹੋ ਜਿਹੇ ਦੇਖ ਸਕੇ ਇਹ ਚਲਿੱਤਰ ਆਪਾਂ ਰੋਜ਼ ਹੀ ਲਿੱਦੇ ਆ ਤਾਂ ਰੋਜ਼ ਚਲਿੱਤਰ ਇਹੋ ਜਿਹੇ ਸੈੱਟ ਆਪਾਂ ਕੀਤੇ ਪਏ ਠੀਕ ਐ ਅਦੇ ਵੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇਹ ਵਾਇਰਲ ਹੋਈ ਆ ਸਾਨੂੰ ਮਜਬੂਰ ਕਰ ਦਿੱਤਾ ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ ਪਰ ਜਿੱਥੇ ਬਜ਼ੁਰਗ ਮਾਂ ਦਾ ਵਾਹ ਘੱਟੋ ਘੱਟ ਵੀ 70 75 ਮੈਂ ਕਹਾਂਗਾ ਕਿ ਉਹ ਸਾਹਮਣੇ ਆ ਰਿਹਾ ਕੈਮਰਾ ਵਿੱਚ ਨੇ ਆਪਾਂ ਜੀ ਹੋਰ ਵੀ ਹੋਣੀ ਆਪਾਂ ਪਹਿਲਾਂ ਅਸੀਂ ਤਾਂ ਬੰਦੇ ਸਾਡੇ ਢੱਕੇ ਗਏ ਆ ਆਪਾਂ ਉਹ ਚੀਜ਼ ਮੈਂ ਦੱਸਾਂ ਤੈਨੂੰ ਹੁਣ ਤੂੰ ਕੋਈ ਦੱਸਣਾ ਮੈਂ ਕੁਝ ਇਹ ਕੁਝ ਦੱਸ ਦਿੱਤਾ ਵਾ ਹੁਣ ਆਪਾਂ ਦੱਸਣਾ ਨਹੀਂ ਮੇਰੀ ਗੱਲ ਮੇਰੀ ਮੇਰੀ ਪਹਿਲੀ ਗੱਲ ਤੇ ਇਹ ਆ ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗਿਆ ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਗ ਠੀਕ ਹੈ ਜੇ ਸਾਨੂੰ ਪਤਾ ਲੱਗ ਗਿਆ ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟ ਮਾਰੋ ਇਹ ਜੋ ਮਰਜ਼ੀ ਹੋਵੇ ਇਹ ਜੋ ਮਰਜ਼ੀ ਹੋਵੇ ਜੋ ਮਰਜ਼ੀ ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਦੇ ਕੈਪ ਪੈਰਵਾਈ ਕਰੇ ਭਾਵੇਂ ਸਾਡੇ ਦੇ ਪਰਚਾ ਇੱਥੇ ਮਾਤਾ ਨੂੰ ਆਪਾਂ ਕਿਹਨੂੰ ਘੂਰੀ ਹਣੀ ਮਟਣ ਦੇਣੀ ਠੀਕ ਹੈ ਮਾਰ ਕੁੱਟੇ ਬਹੁਤ ਦੂਰ ਦੀ ਗੱਲ ਹੈ ਅਰੇ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ ਸਾਰਾ ਨਗਰ ਵੀ ਇਹ ਨਗਰ ਵੀ ਆਪਾਂ